ਆ ਜੀ ਚਿੱਟੇ ਵਾਲਿਆਂ ਕੋਲੋਂ ਰੁਪਈਏ ਫੜੇ ਨੇ ਪੁਲਿਸ ਨੇ। ਆ ਤੁਸੀਂ ਨਜ਼ਰ ਮਾਰੋ, ਮੈਂ ਕਹਿੰਦਾ ਵੀ ਇਹਦਾ weight ਵੀ ਜਿੰਨਾ ਚਿੱਟੇ ਦਾ, ਉਸ ਤੋਂ ਵੱਧ ਇਹਨਾਂ ਰੁਪਈਆਂ ਦਾ weight ਆ। ਲੋਕ ਗੱਲਾਂ ਕਰਦੇ ਨੇ ਕਿ ਪੁਲਿਸ ਚਿੱਟਾ ਤਾਂ ਫੜ ਲੈਂਦੀ, ਪਰ ਜਿਹੜੇ ਪੈਸੇ ਨੇ ਉਹ ਪੁਲਿਸ ਨਹੀਂ ਫੜਦੀ, ਜੇ ਫੜ ਲਏ ਤਾਂ ਦੱਸਦੀ ਨਹੀਂ। ਇਹੋ ਜਿਹੇ ਇਲਜ਼ਾਮ ਪੁਲਿਸ ਦੇ ਉੱਤੇ ਵੀ ਲੱਗਦੇ ਨੇ, ਪਰ ਅੱਜ ਤੁਹਾਨੂੰ ਵਿਖਾਉਣੇ ਆ ਕਿ ਫਿਰੋਜ਼ਪੁਰ ਦੀ ਪੁਲਿਸ ਨੇ ਕਰੀਬ ਚਿੱਟੇ ਵਾਲਿਆਂ ਦੀ ਗੱਡੀ ਚੋਂ ਔਰ ਚਿੱਟਾ, ਗੱਡੀ, ਮੋਬਾਈਲ ਔਰ ਪੱਚੀ ਲੱਖ ਤੋਂ ਉੱਪਰ ਰੁਪਈਏ ਫੜੇ ਨੇ। ਇਹ ਚਿੱਟਾ ਹੈ, ਇਹ ਮੋਬਾਈਲ ਆ ਔਰ ਇਹ ਥਾਣਾ ਘੱਲ ਖੁਰਦ ਦੇ ਐਸਐਚਓ ਗੁਰਪ੍ਰੀਤ ਸਿੰਘ ਵੱਲੋਂ ਫੜਿਆ ਗਿਆ ਹੈ। ਤੁਹਾਨੂੰ ਦੱਸ ਦਈਏ, ਪੂਰੀ ਟੀਮ ਇਹਨਾਂ ਦੀ ਇੱਥੇ ਖੜੀ ਆ ਔਰ ਸਭ ਤੋਂ ਮੇਨ ਚੀਜ਼ ਜਿਹੜੀ ਤੁਹਾਨੂੰ ਇਹ ਦਿਖਾਉਣੀ ਸੀ ਕਿ ਪੱਚੀ ਲੱਖ ਰੁਪਈਆ ਪਤੰਦਰ ਗੱਡੀ ਦੇ ਵਿੱਚ ਲੱਦੀ ਫਿਰਦੇ ਸੀ, ਚਿੱਟਾ ਵੀ ਨਾਲ ਲੱਦੀ ਫਿਰਦੇ ਸੀ, ਨਾਲੇ ਵੇਚਦੇ ਸੀ ਤੇ ਨਾਲੇ ਰੁਪਈਆਂ ਦੀ ਉਗਰਾਈ ਕਰਦੇ ਸੀ। ਔਰ ਇਹ ਨੌਜਵਾਨ ਫਿਰੋਜ਼ਪੁਰ ਦੇ ਹੀ ਆ ਔਰ ਫਿਰੋਜ਼ਪੁਰ ਦੇ ਰਹਿਣ ਵਾਲੇ ਆ ਔਰ ਆਰਟਿਕਾ ਗੱਡੀ ਇਹਨਾਂ ਦੇ ਕੋਲੋਂ ਫੜੀ ਆ। ਬੀਤੇ ਦਿਨੀ ਆਈ ਟਵੰਟੀ ਮਸ਼ਹੂਰ ਹੋਈ ਸੀ ਤੇ ਉਸ ਤੋਂ ਪਹਿਲਾਂ ਫੋਰਚੂਨਰ ਵਾਲਾ ਗਰੋਹ ਮਸ਼ਹੂਰ ਹੋਇਆ ਸੀ। ਹੁਣ ਆਹ ਤੀਜਾ ਗਰੋਹ ਇੱਕ ਹੋਰ ਆਰਟਿਕਾ ਗੱਡੀ ਵਾਲਾ ਆ ਗਿਆ। ਮੈਂ ਇੰਜ ਕਹਿ ਲਾਂ ਕਿ ਪਿਛਲੇ ਇੱਕ ਹਫ਼ਤੇ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੇ ਛੇ ਦਿਨਾਂ 'ਚ ਕਰੀਬ ਦਸ ਕਿੱਲੋ ਦੇ ਆਸ-ਪਾਸ ਜਿਹੜਾ ਚਿੱਟਾ ਉਹ ਫੜਿਆ ਹੈ ਔਰ ਲੱਖਾਂ ਰੁਪਈਆ ਉਹਨਾਂ ਗਰੋਹਾਂ ਤੋਂ ਫੜਿਆ ਹੈ। ਸਰ, ਕਿੱਥੋਂ ਫੜੇ ਨੇ ਬੰਦੇ, ਕਿਵੇਂ ਫੜੇ ਆ, ਕਿਵੇਂ ਇਨਫੋਰਮੇਸ਼ਨ ਮਿਲੀ ਸੀ ਔਰ ਕੀ ਕੀ ਹੈਗਾ ਸਾਰਾ ਇਹਦੇ ਨਾਲ ਜੀ?
ਅ, ਇਹ ਸਾਡੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਬਹੁਤ ਵਧੀਆ ਕਾਰਵਾਈ ਕਰਦੇ ਹੋਏ ਸਾਡੇ ਫਿਰੋਜ਼ਪੁਰ ਪੁਲਿਸ ਵੱਲੋਂ ਸਾਡੇ ਡੀਐਸਪੀ ਆਰ, ਐਸਐਚਓ ਘੱਲ ਖੁਰਦ, ਡੀਐਸ ਐਸਪੀਡੀ ਸਾਹਿਬ ਤੇ ਆਹ ਸਾਰੀ ਜਿਹੜੀ ਟੀਮ ਸਾਡੇ ਨਾਲ ਇੱਥੇ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਬਹੁਤ ਵਧੀਆ ਕਾਰਵਾਈ ਕਰਦੇ ਹੋਏ ਇਹ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ, ਜਿਵੇਂ ਕਰਨ, ਰੋਹਿਤ ਭੱਟੀ ਤੇ ਆਕਾਸ਼ਦੀਪ। ਇਹਨਾਂ ਇਹ ਸਾਰੇ ਜਣੇ ਪਿੰਡ ਬੁੱਕਣ ਖਾਂ ਵਾਲਾ, ਥਾਣਾ ਕੁਲਗੜੀ ਦੇ ਰਹਿਣ ਵਾਲੇ ਆ ਤੇ ਇਹਨਾਂ ਕੋਲੋਂ ਦੋ ਕਿਲੋ ਸੱਤਰ ਗ੍ਰਾਮ ਹੈਰੋਇਨ, ਪੱਚੀ ਲੱਖ ਬਾਰਾਂ ਹਜ਼ਾਰ ਰੁਪਏ ਡਰੱਗ ਮਨੀ ਤੇ ਇੱਕ ਆਰਟਿਕਾ ਕਾਰ ਅ, ਬਰਾਮਦ ਕੀਤੀ ਗਈ ਹੈ।
ਇਹ ਸਰ ਜਿਹੜੇ ਪੈਸੇ ਆ, ਕੁਝ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਚਿੱਟਾ ਵੇਚ ਕੇ ਹੀ ਲਿਆਂਦੇ ਸੀ ਜਾਂ ਲੈਣ ਚੱਲੇ ਸੀ, ਕੁਝ ਇਸ ਤਰ੍ਹਾਂ ਦਾ ਲੱਗਿਆ ਪਤਾ ਜੀ?
ਇਹ ਜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹ ਸਾਰੇ ਇਹਨਾਂ ਨੇ ਕੁਛ ਇਹਨਾਂ ਨੇ ਪਹਿਲਾਂ ਜਿਹੜਾ ਚਿੱਟਾ ਵੇਚ ਕੇ ਜਿਹੜੇ ਲਏ ਹੋਏ ਆ ਕਮਾਈ ਇਹਨਾਂ ਨੇ, ਇਹਨਾਂ ਦੀ ਜਿਹੜੀ ਮਾੜੀ ਕਮਾਈ ਹੈ ਨਸ਼ੇ ਦੇ ਨਸ਼ਾ ਵੇਚਣ ਵਾਲੀ, ਤੇ ਕੁਛ ਇਹਨਾਂ ਨੇ ਇਸੇ ਤੋਂ ਹੀ ਹੋਰ ਨਸ਼ਾ ਖਰੀਦਣਾ ਸੀ ਤੇ ਇਹ ਸਾਰੇ ਇਕੱਠੇ ਰਲ ਕੇ ਇਸੇ ਅ, ਗੋਰਖ ਧੰਦੇ 'ਚ, ਮਾੜੇ ਧੰਦੇ ਦੇ ਵਿੱਚ ਪਏ ਹੋਏ ਆ। ਤੇ ਇਹਨਾਂ ਦੇ ਪਹਿਲਾਂ ਵੀ, ਜਿਵੇਂ ਕਰਨ ਕੁਮਾਰ ਉਰਫ ਮਨੀ ਹੈ, ਉਹਦੇ ਤੇ ਪਹਿਲਾਂ ਵੀ ਕਣੀ ਉਸ ਪਹਿਲਾਂ ਵੀ ਦੋ ਮੁਕੱਦਮੇ ਐਨਡੀਪੀਐਸ ਦੇ ਦਰਜ ਹੈ ਤੇ ਐਵੇਂ ਹੀ ਜਿਹੜਾ ਆਕਾਸ਼ਦੀਪ ਹੈ, ਉਹਦੇ ਤੇ ਵੀ ਇੱਕ ਮੁਕੱਦਮਾ ਪਹਿਲਾਂ ਵੀ ਐਨਡੀਪੀਐਸ ਦਾ ਦਰਜ ਹੈ। ਤੇ ਆਹ ਹੁਣ ਇੱਕ ਵੱਡੀ ਰਿਕਵਰੀ ਇਹਨਾਂ ਤੋਂ ਹੋਈ ਆ ਤੇ ਜਿਹੜਾ ਡਰੱਗ ਮਨੀ ਵੀ ਹੈ ਤੇ ਡਰੱਗਸ ਵੀ ਹੈ।
ਸਰ, ਜਿਹੜੇ ਬੀਤੇ ਦਿਨੀ ਆਈ ਟਵੰਟੀ ਵਾਲਾ ਇੱਕ ਗਰੋਹ ਫੜਿਆ, ਜਿਨ੍ਹਾਂ ਕੋਲੋਂ ਸ਼ਾਇਦ ਪੰਜ ਛੇ ਕਿਲੋ ਦੇ ਆਸ-ਪਾਸ ਚਿੱਟਾ ਸੀ ਪੂਰੇ ਗਰੋਹ ਤੋਂ, ਉਹਦੇ ਨਾਲ ਹੀ ਸੰਬੰਧਿਤ ਆ ਇਹ ਲਿੰਕ ਹੈਗੇ ਨੇ ਆਪਸ ਦੇ ਵਿੱਚ ਜਾਂ ਵੱਖਰਾ ਗਰੋਹ ਹੈ ਇਹ?
ਨਹੀਂ ਜੀ, ਹੁਣ ਤੱਕ ਦੀ ਇਨਵੈਸਟੀਗੇਸ਼ਨ ਤੋਂ ਇਹਨਾਂ ਦਾ ਆਪਸ ਵਿੱਚ ਇਹਨਾਂ ਦੋਨਾਂ ਗਰੁੱਪਸ ਦਾ ਕੋਈ ਲਿੰਕ ਨਹੀਂ ਹੈ। ਬਾਕੀ ਅਸੀਂ ਅ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਦੇਖਦੇ ਹਾਂ ਕੀ।
ਸਰ, ਇਕੱਤੀ ਤੱਕ ਕਿਹਾ ਸੀਗਾ ਨਸ਼ੇ ਨੂੰ ਲੈ ਕੇ, ਲੱਗਦਾ ਜਿੰਨੀਆਂ ਰਿਕਵਰੀਆਂ ਹੋ ਰਹੀਆਂ ਨੇ ਵਾਕਈ ਹੀ ਫਿਰੋਜ਼ਪੁਰ 'ਚ ਤਾਂ ਸਕਸੈਸਫੁਲੀ ਚੱਲ ਰਿਹਾ ਜੀ?
ਬਿਲਕੁਲ ਜੀ, ਸਾਡੇ ਵੱਲੋਂ ਸਾਡੀ ਸਾਰੀ ਪੁਲਿਸ ਫੋਰਸ ਕਾਂਸਟੇਬਲ ਤੋਂ ਲੈ ਕੇ ਈਵਨ ਹੋਮਗਾਰਡ ਜਵਾਨ ਤੋਂ ਲੈ ਕੇ ਅ, ਸਾਡੇ ਮੇਰੇ ਤੱਕ, ਸਾਡੇ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ, ਐਸਐਚਓ ਸਾਹਿਬਾਨ, ਸਾਰੇ ਪੂਰੇ ਤਨੋਂ ਮਨੋਂ ਪੂਰੀ ਜ਼ੋਰ ਲਾ ਰਹੇ ਆ। ਤੇ ਉਹ ਸਾਡੇ ਜਿਹੜਾ ਰਿਜ਼ਲਟਸ ਆ, ਸਾਡੀਆਂ ਰਿਕਵਰੀਜ਼ ਹੈ, ਕਿੰਨੇ ਅਰੈਸਟ ਆ, ਉਹਦੇ ਤੋਂ ਵੀ ਸਾਹਮਣੇ ਆ ਰਿਹਾ ਵੀ ਬਹੁਤ ਹੀ ਸਾਰੇ ਜ਼ੋਰ ਲਾ ਕੇ ਅਸੀਂ ਇਸ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ, ਉਹਦੇ ਵਿੱਚ ਅਸੀਂ ਪੂਰੀ ਤੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜਲਦ ਤੋਂ ਜਲਦ ਨਸ਼ਾ ਖਤਮ ਕਰ ਦਈਏ।
ਅ, ਇੱਕ ਵੀਕ ਦੇ ਵਿੱਚ ਵਿੱਚ ਕਹਿੰਦੇ ਛੇ ਸੱਤ ਦਿਨਾਂ ਦੇ ਵਿੱਚ, ਮੈਨੂੰ ਸਰ ਦੱਸ ਰਹੇ ਸੀ ਵੀ ਕਰੀਬ ਦਸ ਕਿੱਲੋ ਤੋਂ ਉੱਤੇ ਉੱਤੇ ਜਿਹੜਾ ਉਹ ਅ, ਚਿੱਟਾ ਔਰ ਲੱਖਾਂ ਰੁਪਈਆ ਫੜਿਆ ਜੀ।
ਹਾਂਜੀ, ਇਹ ਤੁਹਾਡੇ ਸਾਹਮਣੇ ਹੀ ਆਪਾਂ ਜਿਹੜੀ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਸੀ, ਚੌਥੇ ਕੀਤੀ ਸੀ, ਉਹਦੇ ਸਾਢੇ ਚਾਰ ਕਿਲੋ ਦੋ ਸੌ ਛਪੰਜਾ ਗ੍ਰਾਮ ਸੀ, ਫਿਰ ਦੋ ਕਿਲੋ ਵੀਹ ਗ੍ਰਾਮ ਹੋਇਆ, ਫਿਰ ਆ ਹੁਣ ਦੋ ਕਿਲੋ ਤੇ ਸੱਤਰ ਗ੍ਰਾਮ ਹੈ। ਤੇ ਇਹੀ, ਹਾਂਜੀ, ਇਸ ਤੋਂ ਪਹਿਲਾਂ ਡੇਢ ਕਿਲੋ ਸੀ ਕੁਝ ਦਿਨ ਪਹਿਲਾਂ ਹੀ। ਤੇ ਇਹ ਇਵੇਂ ਹੀ ਸਾਡੀ ਕਰੀਬ ਅ, ਇਹ, ਅ, ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਤਰਵੰਜਾ ਚੁਰੰਜਾ ਕਿਲੋ ਸਾਡੀ ਹੈਰੋਇਨ ਦੀ ਬਰਾਮਦਗੀ ਹੋ ਚੁੱਕੀ ਹੈ ਜੀ।
ਹੂੰ ਸਰ, ਫਿਰ ਇਹ ਟੀਮ ਆਹੀ ਹੈ ਜੀ ਜਿਨ੍ਹਾਂ ਨੇ ਇਹ ਫੜਿਆ ਜੀ ਸਰ?
ਬਿਲਕੁਲ ਬਿਲਕੁਲ ਜੀ, ਇਹ ਸਾਰੀ ਟੀਮ ਹੈ ਤੇ ਇਹਨਾਂ ਨੂੰ ਵਾਜਬ ਇਨਾਮ ਦਵਾਵਾਂਗੇ ਜੀ। ਤੇ ਅ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਪੂਰੀ ਅ, ਇੰਨੀ ਸਪੋਰਟ ਹੈ ਤੇ ਜਿਹੜੇ ਵੀ ਕੋਈ ਚੰਗਾ ਕੰਮ ਕਰਦਾ ਨਸ਼ਿਆਂ ਦੇ ਖਿਲਾਫ, ਉਹਨਾਂ ਨੂੰ ਇੰਨੇ ਕੁ ਇਨਾਮ ਦਿੱਤੇ ਜਾਂਦੇ ਆ ਵੀ ਜਿਹੜੇ ਅ, ਸਾਰੀ ਸਾਡੀ ਫੋਰਸ ਬੜੀ ਮੋਟੀਵੇਟਡ ਹੈ ਉਹਦੇ ਨਾਲ ਤੇ ਭੱਜ ਭੱਜ ਕੇ ਸਾਰੇ ਇਹਨਾਂ ਨੂੰ ਨਸ਼ਾ ਤਸਕਰਾਂ ਨੂੰ ਫੜਨ ਦਾ ਸਾਰੇ ਕੰਮ ਕਰ ਰਹੇ ਆ।
ਹੂੰ ਤਾਂ ਬਿਲਕੁਲ ਬਹੁਤ ਵੱਡਾ ਗਰੋਹ ਇਹ ਵੀ ਆ, ਕਿਉਂਕਿ ਰੁਪਈਆਂ ਸਮੇਤ ਚਿੱਟੇ ਸਮੇਤ ਫੜਿਆ ਹੈ। ਆਏ ਦਿਨ ਹੀ ਮੈਂ ਕਹਾਂ ਗੱਡੀਆਂ ਵਾਲੇ ਗਰੋਹ ਜਿਹੜੇ ਚਿੱਟਾ ਵੇਚਦੇ ਨੇ, ਚਾਹੇ ਉਹਨਾਂ ਕੋਲੇ ਹਵਾਲਾ ਰਾਸ਼ੀ ਆ, ਡਰੱਗ ਰਾਸ਼ੀ ਆ, ਜਿਹੜੀ ਮਰਜ਼ੀ ਰਾਸ਼ੀ ਆ ਔਰ ਨਾਲ ਚਿੱਟਾ, ਉਹ ਫੜ ਕੇ ਪੁਲਿਸ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਧੱਕਦੀ ਨਜ਼ਰ ਆ ਰਹੀ ਆ। ਖਾਸ ਕਰਕੇ ਫਿਰੋਜ਼ਪੁਰ ਦੇ ਵਿੱਚ ਇਹ ਚੀਜ਼ ਨੂੰ ਲੈ ਕੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ, ਲੇਕਿਨ ਦੂਜੇ ਪਾਸੇ ਜੇ ਪੁਲਿਸ ਦਾ ਪੱਖ ਵੇਖੀਏ ਤਾਂ ਵੱਡੇ ਲੈਵਲ ਤੇ ਜਿਹੜੀਆਂ ਰਿਕਵਰੀਜ਼ ਹੁੰਦੀਆਂ ਨਜ਼ਰ ਆ ਰਹੀਆਂ ਨੇ। ਕਮੈਂਟ ਸੈਕਸ਼ਨ ਤੁਹਾਡੇ ਲਈ ਆ, ਆਪਣੀ ਰਾਏ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।
ਹੈ ਉਹ ਬਰਾਮਦ ਹੋਈ ਹੈ ਜੀ। ਜੀ।
ਹਾਂਜੀ, ਯੁੱਧ ਨਸ਼ੇ ਵਿਰੁੱਧ ਦੇ ਵਿੱਚ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੇ ਹਦਾਇਤਾਂ ਅਨੁਸਾਰ ਜਿਹੜਾ ਹੈ ਇਹਦੀ ਪੁਲਿਸ, ਅ, ਫਿਰੋਜ਼ਪੁਰ ਪੁਲਿਸ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਪਿਛਲੇ ਦਿਨਾਂ ਦੇ ਵਿੱਚ ਚੱਲ ਰਹੀ ਹੈ। ਉਸੇ ਤਹਿਤ ਹੀ ਅ, ਸਾਨੂੰ ਹੋਰ ਬੜੀ ਵਧੀਆ ਕਾਰਗੁਜ਼ਾਰੀ ਅ, ਜਿਹੜੀ ਸਾਡੀ ਹੋਈ, ਸਫਲਤਾ ਮਿਲੀ, ਜਿਹਦੇ ਵਿੱਚ ਦੋ ਕਿਲੋ ਸੱਤਰ ਗ੍ਰਾਮ ਹੈਰੋਇਨ, ਪੱਚੀ ਲੱਖ ਬਾਰਾਂ ਹਜ਼ਾਰ ਡਰੱਗ ਮਨੀ ਤੇ ਇੱਕ ਆਰਟੀਗਾ ਕਾਰ ਬਰਾਮਦ ਕੀਤੀ ਹੈ। ਤੇ ਇਹਦੇ ਵਿੱਚ ਅਸੀਂ ਤਿੰਨ ਜਣੇ ਜਿਹੜੇ ਇਹ ਸਮਗਲਰ ਹੈ, ਨਸ਼ਾ ਵੇਚਣ ਵਾਲੇ, ਇਹ ਬੰਦੇ ਗ੍ਰਿਫਤਾਰ ਕਰਨ 'ਚ ਕਾਮਯਾਬੀ ਹਾਸਲ ਹੋਈ ਹੈ, ਜਿਨ੍ਹਾਂ ਵਿੱਚ ਕਰਨ ਕੁਮਾਰ, ਰੋਹਿਤ ਭੱਟੀ, ਆਕਾਸ਼ਦੀਪ, ਇਹ ਤਿੰਨੇ ਪਿੰਡ ਬੁੱਕਣ ਖਾਂ ਵਾਲਾ, ਥਾਣਾ ਕੁਲਗੜ੍ਹੀ ਦੇ ਰਹਿਣ ਵਾਲੇ ਆ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਇਹ ਭਾਰੀ ਮਾਤਰਾ 'ਚ ਹੈਰੋਇਨ ਤੇ ਡਰੱਗ ਮਨੀ ਬਰਾਮਦ ਕੀਤੀ।
ਸਰ, ਇਹ ਕਿੱਥੋਂ ਲੈ ਕੇ ਆਏ ਹੈਗੇ ਸੀਗੇ ਔਰ ਇਹਨਾਂ ਦੇ ਪਹਿਲੇ ਵੀ ਕੋਈ ਮੁਕੱਦਮੇ ਦਰਜ ਹੈ?
ਹਾਂਜੀ, ਇਹ ਇਹ ਵੀ ਜਿਹੜੀ ਅ, ਹੈਗੀ ਹੈ ਡਰੋਨ ਵਾਲੀ ਹੋਈ ਹੈ, ਇਹਨਾਂ ਤੋਂ ਅੱਗੇ ਦੀ ਅੱਗੇ ਇਹਨਾਂ ਨੇ ਜਿਹੜੀ ਇਹ ਪ੍ਰੋਕਿਉਰ ਕੀਤੀ ਹੋਈ ਹੈ। ਤੇ ਆ ਪੈਸੇ ਵੀ ਸਾਫ਼ ਕਲੀਅਰ ਕਰਦੇ ਆ ਵੀ ਇਹ ਡਰੱਗ ਮਨੀ, ਇਸ ਕਾਫੀ ਡਰੱਗਸ ਇਹਨਾਂ ਨੇ ਹੋਰ ਵੀ ਕਾਫੀ ਦੇਰ ਤੋਂ ਡੀਲਿੰਗ ਕਰ ਰਹੇ ਆ। ਤੇ ਇਹਨਾਂ ਤੇ ਜਿਹੜਾ ਅ, ਇਹਨਾਂ ਦੇ ਵਿੱਚ ਦੋਸ਼ੀ ਕਰਨ ਕੁਮਾਰ ਉਰਫ ਘੰਨੀ ਆ, ਉਹਦੇ ਤੇ ਦੋ ਮੁਕੱਦਮੇ ਐਨਡੀਪੀਐਸ ਦੇ ਪਹਿਲਾਂ ਵੀ ਦਰਜ ਹੈ ਤੇ ਇੱਕ ਮੁਕੱਦਮਾ ਨੰਬਰ ਛੇ ਐਨਡੀਪੀਐਸ ਥਾਣਾ ਕੁਲਗੜ੍ਹੀ, ਇੱਕ ਮੁਕੱਦਮਾ ਨੰਬਰ ਦੋ ਸੌ ਛੱਤੀ ਬੀਐਨਐਸ ਆਰਮਜ਼ ਐਕਟ ਥਾਣਾ ਕੁਲਗੜੀ ਤੇ ਇਹ ਦੋ ਸੀ ਦਰਜ, ਤੇ ਇੱਕ ਆਕਾਸ਼ਦੀਪ ਉਰਫ ਆਕਾਸ਼, ਉਹ 'ਤੇ ਇੱਕ ਮੁਕੱਦਮਾ ਪਹਿਲਾਂ ਦਰਜ ਹੈ ਐਨਡੀਪੀਐਸ ਦਾ, ਅ, ਜਿਹਦੇ ਮੁਕੱਦਮਾ ਨੰਬਰ ਇੱਕ ਸੌ ਸੱਤਰ ਐਨਡੀਪੀਐਸ ਐਕਟ ਥਾਣਾ ਕੁਲਗੜੀ ਦੇ ਹੀ ਦਰਜ।
ਸਰ, ਪਤਾ ਲੱਗਾ ਕਿੱਥੇ ਲੈ ਕੇ ਜਾ ਰਹੇ ਸੀਗੇ ਇਹ?
ਸਰ, ਟੋਟਲ ਕਿੰਨੀ
ਇਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਤੇ ਅ, ਇੰਨੇ ਇਹਨਾਂ ਤੋਂ ਬਰਾਮਦਗੀ ਹੋਈ ਹੈ ਜਿਹੜੇ ਡਰੱਗ ਮਨੀ ਦੀ। ਇਹ ਹਵਾਲਾ ਟਾਈਪ ਪੇਮੈਂਟਸ ਅੱਗੇ ਕਰਦੇ ਸੀਗੇ ਤੇ ਜਿਹੜਾ ਉੱਥੋਂ ਇਹਨਾਂ ਦਾ ਨੈਟਵਰਕ ਸਾਰਾ ਅਸੀਂ ਉਹਦੇ ਸੰਬੰਧੀ ਜਿਵੇਂ ਜਾਣਕਾਰੀ ਮਿਲੇਗੀ ਉਵੇਂ ਇਹਨਾਂ ਨੂੰ ਗ੍ਰਿਫਤਾਰ ਕਰਦੇ ਰਵਾਂਗੇ। ਸਾਡੀਆਂ
ਡਰੱਗ ਮਨੀ ਮੌ- ਅਹ ਮੌਕੇ ਤੇ ਮਿਲੀ ਹੈ ਜੀ ਗੱਡੀ ਚੋਂ ਹੀ ਕਿ ਬਾਅਦ ਦੇ ਵਿੱਚ ਇਨਵੈਸਟੀ?
ਹਾਂਜੀ, ਮੌਕੇ ਤੇ ਜੀ ਗੱਡੀ।
ਮਤਲਬ ਅਹ, ਚਿੱਟਾ ਤੇ ਡਰੱਗ ਮਨੀ ਇਕੱਠਾ ਹੀ ਸੀ ਸਾਰਾ ਕੁਝ, ਗੱਡੀ ਚੋਂ ਹੀ ਅਹ, ਮੌਕੇ ਤੇ ਫੜੇ?
ਹਾਂਜੀ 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 ਹਾਂਜੀ
ਇਹ ਸ਼ੱਕ ਦੇ ਆਧਾਰ ਤੇ ਨਾਕਾਬੰਦੀ ਕੀਤੀ ਸਰ?
ਹਾਂਜੀ ਹਾਂਜੀ ਇਨਫੋਰਮੇਸ਼ਨ ਵੀ ਸੀ ਤੇ ਨਾਕਾਬੰਦੀ ਸਪੈਸ਼ਲ ਕੀਤੀ ਹੋਈ ਸੀ ਤੇ ਉਸ ਦੌਰਾਨ ਇਹ ਕਾਬੂ ਆ।
ਸਰ, ਟੋਟਲ ਕਿੰਨੀ ਡਰੱਗ ਮਨੀ ਜਿਹੜੀ ਉਹ ਬਰਾਮਦ ਹੋਈ?
ਇਹ ਜੀ ਪੱਚੀ ਲੱਖ ਬਾਰਾਂ ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਕੀਤਾ। ਤਾਂ ਇਵੇਂ ਕਰੀ ਚੱਲੋ ਤੇ ਇਹਨਾਂ ਨੂੰ ਡੀਜੀਪੀ ਸਾਹਿਬ ਵੱਲੋਂ ਸਾਨੂੰ ਪੂਰੀ ਇਹ ਹੈ ਵੀ ਜਿਹੜਾ ਜਿੰਨਾ ਵਧੀਆ ਕੰਮ ਕਰਦਾ ਉਸ ਨੂੰ ਰਿਵਾਰਡ ਦਿੱਤਾ ਜਾਊਗਾ। ਤੇ ਹੁਣ ਵੀ ਸਾਡੇ ਹੁਣੇ ਕਿੰਨੇ ਰਿਵਾਰਡ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਕਮੈਂਡੇਸ਼ਨ ਡਿਸਕਸ ਆਈਆਂ ਤੇ ਜਿਹੜੇ ਸਾਰਿਆਂ ਨੂੰ ਇੱਕ ਅਸੀਂ ਫੰਕਸ਼ਨ ਕਰਕੇ ਦੇਵਾਂਗੇ, ਤੇ ਇਹਨਾਂ ਸਾਰਿਆਂ ਦਾ ਵੀ ਅਸੀਂ ਜਿਹੜਾ ਵੀ ਵਾਜਬ ਬਣਦਾ ਇਨਾਮ ਸਾਰਿਆਂ ਦੇ ਰੱਖੇ ਹੋਏ ਆ।